ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਚੱਲ ਚੁੱਕੀ ਸੀ ਇਹ, ਹੁਣ amritsar ਦੀ ਵਾਰੀ ਆਈ ਆ ਔਰ ਇਹਦੇ ਬਾਰੇ ਬਹੁਤ amritsar ਉਤਸ਼ਾਹ ਲੋਕਾਂ ਨੂੰ, ਖੁਸ਼ੀ ਹੈ ਲੋਕਾਂ ਦੇ ਵਿੱਚ ਕਿ amritsar ਟ੍ਰੇਨ ਚੱਲੀ ਆ। ਇਹ ਆਟੋਮੈਟਿਕ ਗੱਡੀ ਹੈ ਸਾਰੀ, ਇਹਦੇ ਦਰਵਾਜ਼ੇ ਆਪੇ ਬੰਦ ਹੋ ਜਾਣਗੇ। ਜਿਸ ਵੇਲੇ ਇੱਥੋਂ ਨੱਪਾਂਗੇ, ਸੁੱਚ ਅਸੀਂ ਨੱਪਾਂਗੇ, ਦਰਵਾਜ਼ੇ ਇਹਦੇ ਬੰਦ ਹੋ ਜਾਣਗੇ, ਠੀਕ ਹੈ ਜੀ। ਉਸ ਤੋਂ ਅੱਗੇ ਉਤਰ ਨਹੀਂ ਸਕਦਾ। ਸਪੀਡ ਵੀ ਜਿਹੜੀ ਇਹਦੀ ਆ ਇੱਕ ਸੌ ਤੀਹ ਸਪੀਡ ਨੇ ਦਿੱਲੀ ਤੋਂ ਲੁਧਿਆਣਾ ਤੋਂ ਦਿੱਲੀ ਤੱਕ। ਲਾਈਟਾਂ ਇਹਦੀਆਂ ਟੱਚ ਵਾਲੀਆਂ ਆਈਆਂ ਨੇ, ਉੱਥੋਂ ਤੁਸੀਂ ਹੱਥ ਲਗਾ ਟੱਚ ਕਰੋਗੇ ਉਹ ਲਾਈਟ ਇਹਦੀ ਜਗ ਜਾਏਗੀ। ਔਰ ਸੀਟਾਂ ਰਿਮੂਵੇਬਲ ਨੇ ਇਹਦੀਆਂ, ਸੀਟਾਂ ਜਿਹੜੀਆਂ ਕੋਈ ਨਹੀਂ ਹੈ। ਬਾਥਰੂਮ ਇਹਦੇ ਬਹੁਤ ਅੱਛੇ, ਟਾਇਲਟ ਅੱਛੇ ਬਣਾਏ ਨੇ। ਇਸ ਤਰ੍ਹਾਂ ਸਰ, amritsar ਤੋਂ ਦਿੱਲੀ ਵਾਸਤੇ ਜੋ ਜਾਰੀ ਸਪੈਸ਼ਲ ਟ੍ਰੇਨ ਹੈ ਵੰਦੇ ਭਾਰਤ, ਮੋਦੀ ਸਾਹਿਬ ਨੇ ਇਹਨੂੰ amritsar ਤੋਂ ਚਲਾਇਆ ਵਾ ਔਰ ਦਿੱਲੀ ਵਾਸਤੇ ਜਾਏਗੀ ਇਹ। ਔਰ ਬੜੀ ਖੁਸ਼ੀ ਦੀ ਗੱਲ amritsar ਵਾਸਤੇ, ਗੁਰੂ ਨਗਰੀ ਵਾਸਤੇ ਜਿਹੜੀ ਗੱਡੀ ਚੱਲੀ ਆ ਇਹ, ਕਿਉਂਕਿ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਚੱਲ ਚੁੱਕੀ ਸੀ ਇਹ, ਹੁਣ amritsar ਦੀ ਵਾਰੀ ਆਈ ਆ। ਔਰ ਇਹਦੇ ਬਾਰੇ ਬਹੁਤ amritsar ਉਤਸ਼ਾਹ ਲੋਕਾਂ ਨੂੰ, ਖੁਸ਼ੀ ਹੈ ਲੋਕਾਂ ਦੇ ਵਿੱਚ ਕਿ amritsar ਟ੍ਰੇਨ ਚੱਲੀ ਆ। ਇਹਦੇ ਬਾਰੇ ਮੋਦੀ ਸਾਹਿਬ ਦੇ ਸ਼ੁਕਰਗੁਜ਼ਾਰ ਤੇ
ਸਰ, ਇਸ ਦੇ ਵਿੱਚ ਖਾਸ ਤੌਰ ਤੇ ਟੈਕਨੀਕਲੀ ਕੀ ਕੁਝ ਜੋ ਬਾਕੀ ਟ੍ਰੇਨਾਂ ਤੋਂ ਅਲੱਗ ਹੈਗਾ?
ਇਹਦੇ ਵਿੱਚ ਸਰ ਇਸ ਤਰ੍ਹਾਂ ਕਿ ਇਹ ਆਟੋਮੈਟਿਕ ਗੱਡੀ ਹੈ ਸਾਰੀ, ਇਹਦੇ ਦਰਵਾਜ਼ੇ ਆਪੇ ਬੰਦ ਹੋ ਜਾਣਗੇ। ਜਿਸ ਵੇਲੇ ਇੱਥੋਂ ਨੱਪਾਂਗੇ, ਸੁੱਚ ਅਸੀਂ ਨੱਪਾਂਗੇ, ਦਰਵਾਜ਼ੇ ਇਹਦੇ ਬੰਦ ਹੋ ਜਾਣਗੇ, ਠੀਕ ਹੈ ਜੀ। ਉਸ ਤੋਂ ਅੱਗੇ ਉਤਰ ਨਹੀਂ ਸਕਦਾ। ਜਿਸ ਤਰ੍ਹਾਂ ਸ਼ਤਾਬਦੀ ਵਿੱਚ ਸੀ, ਲੋਕ ਉਤਰ ਜਾਂਦੇ ਸੀ, ਦਰਵਾਜ਼ਾ ਖੋਲ ਕੇ ਦੇਖ ਰਹਿੰਦੇ ਸੀ ਬਾਹਰ, ਉਹ ਚੀਜ਼ਾਂ ਖਤਮ ਹੋ ਗਈਆਂ ਇਹਦੇ ਵਿੱਚ। ਔਰ ਸਪੀਡ ਵੀ ਜਿਹੜੀ ਇਹਦੀ ਆ ਇੱਕ ਸੌ ਤੀਹ ਸਪੀਡ ਨੇ ਦਿੱਲੀ ਤੋਂ ਲੁਧਿਆਣਾ ਤੋਂ ਦਿੱਲੀ ਤੱਕ।
ਸਰ, ਇਸ ਤੋਂ ਖਾਸ ਕਰਕੇ ਜੇ ਗੱਲ ਕਰ ਲਈਏ ਕਿ ਜਿਹੜੀ ਧੁੰਦ ਆ, ਧੁੰਦ ਦੇ ਅਕਸਰ ਦਿਨਾਂ ਦੇ ਵਿੱਚ ਟ੍ਰੇਨਾਂ ਰੱਦ ਵੀ ਹੁੰਦੀਆਂ ਨੇ, ਸਲੋ ਵੀ ਹੁੰਦੀਆਂ, ਤੇ ਇਹਦੇ ਕੀ ਡੀਫੋਗਰ ਇੱਥੇ ਇਹਦੇ ਸ਼ੀਸ਼ਿਆਂ ਦੇ ਉੱਤੇ ਲੱਗੇ ਹੋਏ ਨੇ?
ਨਹੀਂ ਸਰ, ਇਸ ਤਰ੍ਹਾਂ ਉਹਦੇ ਵਾਸਤੇ ਰੂਲ ਉਹੀ ਆ ਫੌਗ ਵਾਸਤੇ, ਫੌਗ ਦਾ ਰੂਲ ਨਹੀਂ ਕਦੀ ਬਦਲ ਸਕਦਾ। ਫੌਗ ਦਾ ਰੂਲ ਤੇ ਉਹੀ ਰਹੇਗਾ ਜੋ ਸਪੀਡ ਜਿਹੜੀ ਹੈ ਗਵਰਨਮੈਂਟ ਦੀ, ਇਸ ਹਿਸਾਬ ਨਾਲ ਜਦੋਂ ਆਪਾਂ ਨੂੰ ਦਿਖਾਈ ਕੁਝ ਨਹੀਂ ਦੇ ਰਿਹਾ ਅੱਗੋਂ ਤੇ ਕੀ ਕਰਾਂਗੇ ਉਹਦੇ ਵਿੱਚ।
ਪਰ ਆਮ ਤੌਰ ਤੇ ਜਿਹੜੇ ਦੂਜੀ ਟ੍ਰੇਨਾਂ ਨਾਲੋਂ ਇਹਦੇ ਸ਼ੀਸ਼ਿਆਂ ਦਾ ਕੁਝ ਫਰਕ ਹੈਗਾ?
ਹਾਂ, ਦੂਸਰੇ ਸ਼ੀਸ਼ਿਆਂ ਨਾਲੋਂ ਫਰਕ ਤੇ ਹੈਗਾ ਵਾ, ਮਗਰ ਇਸ ਵਿਜ਼ੀਬਿਲਟੀ ਦੇ ਨਾਲ ਚੱਲੇਗੀ। ਵਿਜ਼ੀਬਿਲਟੀ ਠੀਕ ਆ ਤੇ ਗੱਡੀ ਚੱਲੇਗੀ, ਜੇ ਵਿਜ਼ੀਬਿਲਟੀ ਕੁਝ ਨਹੀਂ ਦਿਖਾਈ ਦੇ ਰਿਹਾ ਤਾਂ ਗੱਡੀ ਨਹੀਂ ਚੱਲ ਸਕਦੀ।
ਸਰ, ਟੈਕਨੀਕਲੀ ਵੇ ਤੋਂ ਗੱਲ ਕਰ ਲਈਏ ਤਾਂ ਕੀ ਕੁਝ ਜੋ ਨਵਾਂ ਹੈਗਾ ਇਸ ਗੱਡੀ ਦੇ ਵਿੱਚ? ਕਿਉਂਕਿ ਜਿਹੜੀਆਂ ਸੀਟਾਂ ਹੈਗੀਆਂ ਉਹ ਵੀ ਕਹਿੰਦੇ ਕਿ ਬਿਲਕੁਲ ਹੀ ਰਾਉਂਡ ਕਰ ਜਾਂਦੀਆਂ ਨੇ, ਤਾਂ ਨਾਲ ਕੋਈ ਟੱਚ ਸਿਸਟਮ ਵੀ ਹੈਗਾ ਗੱਡੀ ਦੇ ਵਿੱਚ?
ਹਾਂ ਸਰ, ਇਸ ਤਰ੍ਹਾਂ ਲਾਈਟਾਂ ਇਹਦੀਆਂ ਟੱਚ ਵਾਲੀਆਂ ਆਈਆਂ ਨੇ, ਉੱਥੋਂ ਤੁਸੀਂ ਹੱਥ ਲਗਾ ਟੱਚ ਕਰੋਗੇ ਉਹ ਲਾਈਟ ਇਹਦੀ ਜਗ ਜਾਏਗੀ। ਔਰ ਸੀਟਾਂ ਰਿਮੂਵੇਬਲ ਨੇ ਇਹਦੀਆਂ, ਸੀਟਾਂ ਜਿਹੜੀਆਂ ਕੋਈ ਨਹੀਂ ਹੈ। ਬਾਥਰੂਮ ਇਹਦੇ ਬਹੁਤ ਅੱਛੇ, ਟਾਇਲਟ ਅੱਛੇ ਬਣਾਏ ਨੇ। ਸਪੀਡ ਦੀ ਤੁਸੀਂ ਸਪੀਡ ਵੀ ਦੇਖੋ, ਟ੍ਰੇਨ ਦੇਖੋ ਕਿੰਨੀ ਅੱਛੀ ਲੱਗ ਰਹੀ ਹੈ ਵਾਈਟ ਕਲਰ ਦੇ ਵਿੱਚ।
ਸਰ, ਖਾਸ ਕਰਕੇ ਰੂਟ ਦੀ ਗੱਲ ਕਰ ਲਈਏ ਤਾਂ ਰੂਟ ਕੀ ਕੀ ਰਹੇਗਾ? ਕਿਉਂਕਿ ਜਿਹੜੇ ਜੋ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਸਮਝ ਆ ਜਾਏ ਕਿ ਰੂਟ ਕੀ ਕੀ ਰਹੇਗਾ, ਕਿਹੜੇ ਕਿਹੜੇ ਸਟੇਸ਼ਨ ਤੇ ਖਾਸ ਤੌਰ ਤੇ ਸਟਾਪੇਜ ਰਹੇਗੀ ਇਸ ਗੱਡੀ ਦੀ?
ਸਰ, ਇਸ ਤਰ੍ਹਾਂ ਜੀ ਅੱਜ ਟ੍ਰੇਨ ਚੱਲ ਰਹੀ ਆ, ਅੱਜ ਐਜ ਸਪੈਸ਼ਲੀ ਚੱਲ ਰਹੀ ਆ ਅੱਜ ਤੇ ਇਹਦਾ ਜੇਆਰਸੀ ਦੇ ਵਿੱਚ ਸਟਾਪ ਹੀ ਰਹੇਗਾ। ਜੇ ਇਸ ਫਗਵਾੜੇ ਆ, ਉਸ ਫਿਲੌਰ ਦੇ ਵਿੱਚ ਆ, ਉਸ ਤੋਂ ਜਾਏਗੀ ਲੁਧਿਆਣੇ 'ਚ ਸਟਾਪ ਹੀ ਇਹਦਾ। ਇਸ ਤੋਂ ਬਾਅਦ ਜੋ ਰੂਟ ਇਹਦੇ ਨਵੇਂ ਆਣਗੇ। amritsar ਵਾਸਤੇ ਬਹੁਤ ਅੱਛੀ ਟ੍ਰੇਨ ਕੇ ਚੱਲੀ ਹੈ, ਗੁਰੂ ਨਗਰੀ ਵਾਸਤੇ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਜਿਹੜੇ ਯਾਤਰੂ ਆਉਣਾ ਚਾਹੁੰਦੇ ਸੀ ਉਹ ਆਣਗੇ ਜਾਣਗੇ, ਬਹੁਤ ਅੱਛਾ ਲੱਗੇਗਾ ਟ੍ਰੇਨ।
ਸਰ, ਖਾਸ ਕਰਕੇ ਕਿੰਨੇ ਘੰਟਿਆਂ ਦੇ ਵਿੱਚ ਜੋ ਦਿੱਲੀ ਤੋਂ amritsar ਤੱਕ ਦਾ ਸਫ਼ਰ ਇਹ ਤੈਅ ਕਰ ਲਏਗੀ?
ਰਨਿੰਗ ਟਾਈਮ ਸੱਤ ਘੰਟੇ ਦੇ ਵਿੱਚ ਹੋਏਗਾ ਇਹਦਾ।
ਰਨਿੰਗ ਟਾਈਮ ਓਨਾ ਹੀ ਲੱਗੇਗਾ ਜਿੰਨਾ ਸ਼ਤਾਬਦੀ ਦਾ ਲੱਗਦਾ?
ਨਹੀਂ, ਸ਼ਤਾਬਦੀ ਤੋਂ ਘੱਟ ਲੱਗੇਗਾ, ਮਗਰ ਅੱਜ ਕੱਲ੍ਹ ਦੇ ਮੌਸਮ ਦੇ ਹਿਸਾਬ ਦੇ ਨਾਲ ਧੁੰਦ ਜਿਹੜਾ ਫੌਗ ਚੱਲ ਰਹੀ ਆ, ਉਹਦੇ ਕਰਕੇ ਪ੍ਰੋਬਲਮ ਆਈ ਗਈ ਹਲੇ।